اسمي عمر ويرافقني اليوم كل من بيتر، شعيب ومشطة الطيران.
ਆਪਣੀ ਇਮੀਗ੍ਰੇਸ਼ਨ ਹੋ ਗਈ ਤੇ ਸਿਕਿਉਰਿਟੀ ਚੈੱਕ ਇਨ ਹੋ ਗਿਆ ਤੇ ਸਟੈਂਪ ਆਪਣੇ ਜਿਹੜੀ ਉਹ ਲੱਗ ਗਈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਹੈਗੀ ਜੀ 15 ਜਨਵਰੀ 2026 ਤੇ ਅੱਜ ਆਪਾਂ ਆਪਣਾ ਨਵਾਂ ਸਫ਼ਰ ਜਿਹੜਾ ਉਹ ਸ਼ੁਰੂ ਕਰਨ ਲੱਗੇ ਹਾਂ। ਆਪਾਂ ਇਸ ਸਮੇਂ ਆਪਣੇ ਘਰੇ ਆਂ ਜੀ। ਆਪਣਾ ਪਹਿਲਾ ਜਿਹੜਾ ਇੰਟਰਨੈਸ਼ਨਲ ਉਹ ਟ੍ਰਿਪ ਆ, ਪਹਿਲਾ ਇੰਟਰਨੈਸ਼ਨਲ ਜਿਹੜਾ ਉਹ ਸਫ਼ਰ ਆ। ਸੋ ਘਰੋਂ ਆਪਾਂ ਚੱਲਣ ਲੱਗੇ ਹਾਂ ਦਿੱਲੀ ਏਅਰਪੋਰਟ ਵੱਲ ਨੂੰ। ਆਪਣੀ ਪੈਕਿੰਗ ਹੋ ਗਈ, ਸਾਰੀਆਂ ਤਿਆਰੀਆਂ ਹੋ ਗਈਆਂ ਤੇ ਸਮਾਂ ਤਕਰੀਬਨ 2:30 ਵਜੇ ਦਾ ਹੋਇਆ ਤੇ ਆਪਣੀ ਜਿਹੜੀ ਉਹ ਬੱਸ ਹੈ ਖੰਨੇ ਸ਼ਹਿਰ ਤੋਂ ਬੱਸ ਆ 3:50 ਮਿੰਟਾਂ ਤੇ, 15-20 ਮਿੰਟਾਂ ਨੂੰ ਬਸ ਆਪਾਂ ਤੁਰਦੇ ਹਾਂ ਖੰਨੇ ਵਾਸਤੇ। ਤੇ ਇੱਧਰ ਆਪਣਾ ਇਹ ਸਮਾਨ ਸਾਰਾ ਰੈਡੀ ਪਿਆ ਜੀ। ਆਹ ਆਪਣੀ ਜਿਹੜੀ ਉਹ ਲਗੇਜ ਆ ਗਿਆ, ਅਟੈਚੀ ਆ ਗਈ ਤੇ ਇਹਦੇ 'ਚ ਆਪਣੇ ਸਾਰੇ ਕੱਪੜੇ ਨੇ ਤੇ ਆਹ ਆਪਣਾ ਬੈਗ ਆ ਜਿਹਦੇ 'ਚ ਪਾਸਪੋਰਟ ਹੋ ਗਿਆ, ਆਪਣੇ ਪੈਸੇ ਹੋ ਗਏ, ਐਵੇਂ ਦਾ ਸਾਰਾ ਸਮਾਨ। ਤੇ ਇਹ ਆਪਣਾ ਜਿਹੜਾ ਇੰਟਰਨੈਸ਼ਨਲ ਉਹ ਟ੍ਰਿਪ ਰਹੂਗਾ ਤੇ ਆਪਾਂ ਜਾ ਰਹੇ ਹਾਂ ਜੀ ਦੁਬਈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਜਿਹੜਾ ਉਹ ਦੁਬਈ ਘੁਮਾਵਾਂਗੇ, ਦੁਬਈ ਦੀਆਂ ਸੋਹਣੀਆਂ ਸੋਹਣੀਆਂ ਥਾਵਾਂ ਜਿਹੜੀਆਂ ਉਹ ਘੁਮਾਵਾਂਗੇ। ਤੇ ਅੱਜ ਆਪਣੀ ਜਿਹੜੀ ਉਹ ਪਹਿਲੀ ਇੰਟਰਨੈਸ਼ਨਲ ਫਲਾਈਟ ਹੋਊਗੀ ਤੇ ਸਾਰਾ ਸਫ਼ਰ ਤੁਹਾਨੂੰ ਜਿਹੜਾ ਉਹ ਦਿਖਾਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਦੁਬਈ ਦੀਆਂ ਸੋਹਣੀਆਂ ਸੋਹਣੀਆਂ ਤੇ ਸਾਰੀਆਂ ਜਿਹੜੀਆਂ ਘੁੰਮਣ ਵਾਲੀਆਂ ਥਾਵਾਂ ਉਹ ਦਿਖਾਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਆਪਾਂ ਘਰ ਤੋਂ ਚੱਲ ਪਏ ਜੀ ਖੰਨੇ ਵਾਸਤੇ ਤੇ ਨਾਲ ਜਾ ਰਿਹਾ ਆਪਣਾ ਦੋਸਤ ਪੰਨੂ। ਪੰਨੂ ਮੈਨੂੰ ਛੱਡ ਕੇ ਆਊਗਾ ਉੱਥੇ ਤੱਕ। ਖੰਨੇ ਪਹੁੰਚ ਗਏ ਤੇ ਆਪਣੀ ਬੱਸ ਆ ਗਈ, ਪੂਰੇ ਪੂਰੇ ਟਾਈਮ ਤੇ ਆਈ ਐਨ 3:50 ਤੇ। ਸਮਾਨ ਰੱਖਦੇ ਆ ਤੇ ਬਹਿੰਦੇ ਆ ਬੱਸ ਦੇ ਵਿੱਚ। ਆਹ ਹਵੇਲੀ ਤੇ ਆਪਾਂ ਰੁਕੇ ਸੀਗੇ, ਇੱਥੇ ਸਟਾਪ ਲਿਆ ਸੀਗਾ ਤੇ 7:30 ਵਜੇ ਦਾ ਜਿਹੜਾ ਉਹ ਰਾਤ ਦਾ ਟਾਈਮ ਹੋ ਗਿਆ ਤੇ ਇੱਥੇ ਥੋੜ੍ਹਾ ਬਹੁਤ ਕੁਝ ਖਾਧਾ ਪੀਤਾ ਤੇ ਇੱਥੋਂ ਹੁਣ ਆਪਾਂ ਚੱਲਦੇ ਹਾਂ। ਪਾਣੀਪਤ ਕ੍ਰਾਸ ਕਰਕੇ ਆਪਾਂ ਰੁਕੇ ਸੀਗੇ। ਇਹ ਪਿੱਛੇ ਸਾਰੀ ਇਹ ਹਵੇਲੀ ਹੈ ਤੇ ਚੱਲਦੇ ਹਾਂ ਅੱਗੇ ਦਾ ਦਿੱਲੀ ਵੱਲ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਹਾਂ। ਆਪਾਂ ਪਹੁੰਚ ਗਏ ਜੀ ਦਿੱਲੀ, ਬਿਲਕੁਲ ਏਅਰਪੋਰਟ ਦੇ ਨੇੜੇ। ਏਅਰਪੋਰਟ ਦੇ ਅੰਦਰ ਆਪਾਂ ਤਕਰੀਬਨ ਐਂਟਰ ਹੋ ਗਏ ਹਨਾ। ਆਹ ਸਾਰੇ ਹੋਟਲ ਨੇ ਜਿਹੜੇ ਏਅਰਪੋਰਟ ਦੇ ਆਲੇ ਦੁਆਲੇ ਨੇ ਤੇ ਆਹ ਬ੍ਰਿਜ ਚੜ੍ਹੀ ਆ ਹੁਣ ਆਪਣੀ ਬੱਸ, ਸਿੱਧਾ ਆਪਾਂ ਏਅਰਪੋਰਟ ਜਾ ਰਹੇ ਹਾਂ। ਤਕਰੀਬਨ 2-3 ਮਿੰਟਾਂ ਦੇ ਵਿੱਚ ਵਿੱਚ ਪਹੁੰਚ ਜਾਂਗੇ ਏਅਰਪੋਰਟ। ਟਰਮੀਨਲ 3 ਤੇ ਜਾਣਾ ਆਪਾਂ। ਆਪਾਂ ਪਹੁੰਚ ਗਏ ਦਿੱਲੀ ਏਅਰਪੋਰਟ ਤੇ ਸਮਾਂ ਹਲੇ 10:30 ਵਜੇ ਦਾ ਹੋਇਆ ਤੇ ਆਪਣੀ ਜਿਹੜਾ ਐਂਟਰੀ ਗੇਟ ਮੈਨੂੰ ਲੱਗਦਾ 12 ਕੁ ਵਜੇ ਖੁੱਲੂਗਾ। ਇੱਧਰੋਂ ਸਾਰੇ ਐਂਟਰੀ ਕਰਦੇ ਨੇ ਅੰਦਰ ਤੇ ਆਪਾਂ ਉੱਧਰ ਸਕਰੀਨ ਲੱਗੀ ਹੋਈ ਆ, ਸਕਰੀਨ ਤੇ ਦੇਖਦੇ ਆ ਜਾ ਕੇ ਵੀ ਕਿੰਨੇ ਵਜੇ ਆਪਣਾ ਗੇਟ ਓਪਨ ਹੁੰਦਾ। 3:20 ਤੇ ਆਪਣੀ ਫਲਾਈਟ ਆ, ਮੈਨੂੰ ਲੱਗਦਾ 12 ਕੁ ਵਜੇ ਓਪਨ ਹੋਊ। ਇਹ ਟਰਮੀਨਲ ਨੰਬਰ 3 ਆ। ਆਹ ਇੱਥੇ ਸਕਰੀਨ ਲੱਗੀ ਹੋਈ ਹੈ ਤੇ ਇੱਥੇ ਸਾਰੀਆਂ ਫਲਾਈਟਾਂ ਦੇ ਨੰਬਰ ਆਉਂਦੇ ਨੇ ਤੇ ਟਾਈਮਿੰਗ ਲਿਖੀ ਹੋਈ ਆ। ਤੇ ਆਪਣੇ ਵਾਲੀ ਫਲਾਈਟ ਦਾ ਹਲੇ ਚੈੱਕ ਇਨ ਜਿਹੜਾ ਉਹ ਗੇਟ ਉਹ ਓਪਨ ਨਹੀਂ ਹੋਇਆ ਤੇ ਆਪਣੀ 3:20 ਤੇ ਜਿਹੜੀ ਉਹ ਫਲਾਈਟ ਆ ਏਅਰ ਅਰਬੀਆ ਦੀ, ਏਅਰ ਅਰਬੀਆ ਦੀ ਆਪਣੀ ਫਲਾਈਟ ਹੈ ਸ਼ਾਰਜਾ ਤੱਕ ਦੀ। ਤੇ ਇਹ ਸਾਰੀ ਸਕਰੀਨ ਦੇ ਉੱਪਰ ਆ, ਜਦੋਂ ਹੀ ਓਪਨ ਹੋਊਗੀ ਆਪਾਂ ਅੰਦਰ ਜਿਹੜੀ ਉਹ ਐਂਟਰੀ ਕਰਾਂਗੇ। ਤੇ ਇੱਧਰ ਸਾਰੇ ਆਹ ਗੇਟ ਨੇ ਸਾਹਮਣੇ, ਜਿਵੇਂ ਆਹ ਗੇਟ ਹੈ ਤੇ ਇੱਕ ਗੇਟ ਜਿਹੜਾ ਆਹ ਸਾਈਡ ਆ ਤੇ ਇੱਥੋਂ ਆਪਾਂ ਜਿਹੜੀ ਅੰਦਰ ਉਹ ਐਂਟਰੀ ਕਰਾਂਗੇ। ਅਲੱਗ-ਅਲੱਗ ਗੇਟ ਨੇ, 6 ਨੰਬਰ, 5 ਨੰਬਰ।
ਤੇ ਹਾਲੇ ਆਪਾਂ ਨੂੰ ਤਕਰੀਬਨ 1.5 ਘੰਟਾ 2 ਘੰਟੇ ਇੱਥੇ ਵੇਟ ਕਰਨੀ ਪਊ ਏਅਰਪੋਰਟ ਤੇ। ਆਪਣੀ ਏਅਰਲਾਈਨ ਆ ਏਅਰ ਅਰਬੀਆ ਤੇ 3:20 ਮਿੰਟਾਂ ਤੇ ਆਪਣੀ ਜਿਹੜੀ ਫਲਾਈਟ ਚੱਲਣੀ ਹੈ ਤੇ ਸ਼ਾਰਜਾ ਪਹੁੰਚੂਗੀ ਇਹ 5:50 ਮਿੰਟਾਂ ਤੇ। ਸ਼ਾਰਜਾ ਜਿਹੜਾ ਦੁਬਈ ਤੋਂ ਤਕਰੀਬਨ 20-25 ਕਿਲੋਮੀਟਰ ਦੂਰ ਆ ਤੇ ਆਪਾਂ ਇੱਥੇ ਵੇਟ ਕਰ ਰਹੇ ਹਾਂ ਬੈਠੇ ਤੇ ਸਾਹਮਣੇ ਉਹ ਗੇਟ ਐਂਟਰੀ ਵਾਲਾ, ਤੇ ਉਹ ਗੇਟ ਤੋਂ ਆਪਾਂ ਐਂਟਰੀ ਕਰਾਂਗੇ ਜਦੋਂ ਹੀ ਆਪਣਾ ਜਿਹੜਾ ਗੇਟ ਉਹ ਓਪਨ ਹੋ ਜਾਊਗਾ। ਤੇ ਬਾਕੀ ਆਹ ਡਾਕੂਮੈਂਟ ਵਗੈਰਾ ਸਾਰਾ ਆਪਾਂ ਵੀਜ਼ਾ ਜਿਵੇਂ ਹੋ ਗਿਆ, ਟਿਕਟ ਹੋ ਗਈ, ਹੋਟਲ ਬੁਕਿੰਗ ਹੋ ਗਈ, ਹੈ ਨਾ, ਇਹ ਸਾਰਾ ਕੁਝ ਆਪਣੇ ਕੋਲ ਹੈਗਾ। ਆਪਣੀ ਐਂਟਰੀ ਜਿਹੜੀ ਉਹ ਸ਼ੁਰੂ ਹੋ ਗਈ, ਚੈੱਕ ਇਨ ਓਪਨ ਹੋ ਗਿਆ ਤੇ ਆਪਾਂ ਪਾਸਪੋਰਟ ਤੇ ਆਪਣੀ ਆਹ ਟਿਕਟ ਕੱਢ ਲਈ ਤੇ ਲਾਈਨ ਦੇ ਵਿੱਚ ਲੱਗ ਗਏ। 5 ਨੰਬਰ ਗੇਟ ਤੋਂ ਆਪਾਂ ਜਿਹੜੀ ਉਹ ਐਂਟਰੀ ਕਰਦੇ ਹਾਂ ਤੇ ਚੱਲਦੇ ਹਾਂ ਅੰਦਰ, ਐਂਟਰੀ ਕਰਦੇ ਹਾਂ, ਵੇਟ ਵਗੈਰਾ ਕਰਾਵਾਂਗੇ, ਬੋਰਡਿੰਗ ਪਾਸ ਲੈਂਦੇ ਹਾਂ, ਇਮੀਗ੍ਰੇਸ਼ਨ ਕਰਵਾਉਂਦੇ ਹਾਂ। ਏਅਰਪੋਰਟ ਦੇ ਆਪਾਂ ਅੰਦਰ ਆ ਗਏ, ਐਂਟਰੀ ਆਪਣੀ ਹੋ ਗਈ ਤੇ ਸਾਹਮਣੇ ਕਾਊਂਟਰ ਹੈ ਤੇ ਆਪਾਂ ਬੋਰਡਿੰਗ ਪਾਸ ਲੈਂਦੇ ਹਾਂ। ਬੋਰਡਿੰਗ ਪਾਸ ਲੈ ਕੇ ਫਿਰ ਆਪਾਂ ਜਾਵਾਂਗੇ ਇਮੀਗ੍ਰੇਸ਼ਨ ਕਰਵਾਉਣ ਵਾਸਤੇ। ਤੇ ਇਹ ਸਾਰਾ ਏਅਰਪੋਰਟ ਹੈ ਅੰਦਰੋਂ। ਆਪਣੀ ਇਮੀਗ੍ਰੇਸ਼ਨ ਹੋ ਗਈ ਤੇ ਸਿਕਿਉਰਿਟੀ ਚੈੱਕ ਇਨ ਹੋ ਗਿਆ ਤੇ ਸਟੈਂਪ ਆਪਣੇ ਜਿਹੜੀ ਉਹ ਲੱਗ ਗਈ ਤੇ ਆਪਾਂ ਇੱਥੇ ਆ ਗਏ ਆਹ ਡਿਊਟੀ ਫ੍ਰੀ। ਇਹ ਡਿਊਟੀ ਫ੍ਰੀ ਇੱਥੇ ਹੈਗਾ, ਹਰੇਕ ਏਅਰਪੋਰਟ ਤੇ ਹੁੰਦਾ। ਬਾਕੀ ਕੁਝ ਜ਼ਿਆਦਾ ਟਾਈਮ ਨਹੀਂ ਲੱਗਿਆ ਜਿਹੜਾ ਇਮੀਗ੍ਰੇਸ਼ਨ ਵਾਸਤੇ, ਬਸ 5 ਕੁ ਮਿੰਟ ਜਿਹੜੇ ਹੈਗੇ ਸੀਗੇ ਇਮੀਗ੍ਰੇਸ਼ਨ ਦੇ, ਬਸ ਉਹਨਾਂ ਨੇ ਪੁੱਛਿਆ ਵੀ ਤੁਸੀਂ ਕਿੰਨੀ ਤਰੀਕ ਨੂੰ ਜਿਹੜਾ ਉਹ ਵਾਪਸ ਆਉਣਾ ਤੇ ਕੀ ਕਰਨ ਤੁਸੀਂ ਜਿਹੜਾ ਉਹ ਦੁਬਈ ਜਾ ਰਹੇ ਹੋ, ਤੇ ਇੰਨੇ ਕੁ ਜਿਹੜੇ ਉਹ ਕੁਐਸਚਨ ਪੁੱਛੇ, ਬਸ 5-7 ਮਿੰਟ ਤੇ ਆਪਣਾ ਸਿਕਿਉਰਿਟੀ ਚੈੱਕ ਇਨ ਹੋ ਗਿਆ ਤੇ ਜਿਹੜਾ ਆਪਣਾ ਵੀਜ਼ਾ ਮਿਲ ਗਿਆ, ਸਟੈਂਪ ਜਿਹੜੀ ਇਹ 'ਤੇ ਲੱਗ ਗਈ। ਸੋ ਹੁਣ ਆਪਾਂ ਚੱਲਦੇ ਹਾਂ ਤੇ ਆਪਣਾ ਜਿਹੜਾ ਉਹ ਫਲਾਈਟ ਵੱਲ ਨੂੰ ਉੱਥੇ ਵੇਟ ਕਰਦੇ ਹਾਂ ਜਿੱਥੇ ਵੇਟਿੰਗ ਰੂਮ ਬਣਿਆ ਹੋਇਆ। ਤੇ ਡਿਊਟੀ ਫ੍ਰੀ ਦੇ ਵਿੱਚ ਬਹੁਤ ਸਾਰੇ ਬ੍ਰਾਂਡ ਵਗੈਰਾ ਹੁੰਦੇ ਨੇ, ਇਹ ਹਰੇਕ ਏਅਰਪੋਰਟ ਤੇ ਹੁੰਦਾ, ਇੱਥੇ ਟੈਕਸ ਨਹੀਂ ਲੱਗਦਾ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਟੈਕਸ ਫ੍ਰੀ ਹੁੰਦੀਆਂ ਨੇ ਜਿਹੜੀਆਂ ਇਹ। ਤੇ ਜ਼ਿਆਦਾ ਟਾਈਮ ਸਿਕਿਉਰਿਟੀ ਚੈੱਕ ਇਨ ਨੂੰ ਲੱਗਿਆ, ਓਨਾ ਟਾਈਮ ਤਾਂ ਇਮੀਗ੍ਰੇਸ਼ਨ ਨੂੰ ਨਹੀਂ ਲੱਗਿਆ ਜਿੰਨਾ ਟਾਈਮ ਸਿਕਿਉਰਿਟੀ ਚੈੱਕ ਇਨ ਨੂੰ ਲੱਗ ਗਿਆ। ਤੇ ਮੇਕਅਪ ਦਾ ਸਮਾਨ ਜਾਂ ਹੋਰ ਸਾਰੀਆਂ ਚੀਜ਼ਾਂ ਹਨਾ, ਸਾਰੀ ਤਕਰੀਬਨ ਇੱਥੇ ਬ੍ਰਾਂਡ ਹੁੰਦੇ ਨੇ, ਪਰਫਿਊਮ ਹੋ ਗਏ ਜਿਵੇਂ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਤੇ ਇਹੀ ਰਸਤਾ ਜਿਹੜਾ ਉਹ ਜਾਂਦਾ ਜਿੱਥੋਂ ਜਿਹੜੀਆਂ ਉਹ ਫਲਾਈਟਾਂ ਜਾਂਦੀਆਂ ਨੇ। ਆਪਾਂ ਚੱਲਦੇ ਹਾਂ ਅੱਗੇ ਨੂੰ। ਤੇ ਆਪਣੇ ਦੂਜਾ ਬੈਗ ਜਿਹੜਾ ਆਪਣਾ ਉਹ ਜਮ੍ਹਾਂ ਹੋ ਗਿਆ ਸੀਗਾ ਤੇ ਆਹ ਹੈਂਡ ਬੈਗ ਆਪਣੇ ਕੋਲ ਜਿਹੜਾ ਇਹ ਆਪਣੇ ਕੋਲ ਰਹੂਗਾ। ਤੇ ਆਹ ਸਾਰੇ ਇੱਥੇ ਬ੍ਰਾਂਡ ਨੇ, ਖਾਣ ਪੀਣ ਵਾਲੀਆਂ ਚੀਜ਼ਾਂ ਹੋ ਗਈਆਂ। ਡਿਊਟੀ ਫ੍ਰੀ ਬਹੁਤ ਵੱਡਾ ਹੈ। ਤੇ ਇੱਧਰ ਬ੍ਰਾਂਡ ਆ ਗਏ ਕੱਪੜਿਆਂ ਵਾਲੇ, ਸੁਪਰ ਡਰਾਈ ਹੋ ਗਿਆ ਜਿਵੇਂ, ਐਵੇਂ ਦੇ ਸਾਰੇ ਬ੍ਰਾਂਡ ਆ ਸਾਹਮਣੇ, ਜਿਵੇਂ ਸੁਪਰ ਡਰਾਈ ਆ। ਆਪਣਾ ਗੇਟ ਨੰਬਰ ਆ 18 ਤੇ 18 ਨੰਬਰ ਗੇਟ ਤੇ ਆਪਾਂ ਜਾ ਕੇ ਵੇਟ ਕਰਦੇ ਹਾਂ। ਤੇ ਇੱਧਰ ਆ ਸਾਰੇ ਖਾਣ ਪੀਣ ਵਾਲੇ ਨੇ, ਆ ਸਟਾਰਬਕ ਆ ਗਿਆ ਜਿਵੇਂ ਹਨਾ, ਪਿੱਛੇ ਜਿਵੇਂ ਸਾਰੇ ਕੱਪੜਿਆਂ ਵਾਲੇ ਬ੍ਰਾਂਡ ਆਏ ਸੀ ਸ਼ਾਪਿੰਗ ਨੂੰ, ਤੇ ਅੱਗੇ ਆ ਕੇ ਜਿਹੜੇ ਖਾਣ ਪੀਣ ਵਾਲੇ ਆ ਜਾਂਦੇ ਨੇ, ਮੈਕੜੀ, ਸਟਾਰਬਕ ਹੋ ਗਿਆ। ਤੇ 18 ਨੰਬਰ ਗੇਟ ਤੇ ਆਪਾਂ ਜਿਹੜਾ ਉਹ ਚੱਲਦੇ ਹਾਂ। ਤੇ ਹਲੇ ਟਾਈਮ ਬਹੁਤ ਪਿਆ ਯਾਰ, 1 ਵਜੇ ਹਲੇ ਤੇ ਆਪਣੀ ਫਲਾਈਟ 3 ਵਜੇ ਦੀ ਆ। ਤੇ ਇੱਥੇ ਗੇਟ ਕੋਲ ਆ ਕੇ ਨਾ ਕੋਲਡ ਡਰਿੰਕ ਮਿਲਦੇ ਨੇ, ਇੱਥੋਂ ਤੁਸੀਂ ਸਿਲੈਕਟ ਜਿਹੜਾ ਉਹ ਕਰ ਸਕਦੇ ਹੋ। ਮੈਂ ਆਹ ਕੋਕ ਲਿਆ, ਆਨਲਾਈਨ ਜਿਹੜੀ ਪੇਮੈਂਟ ਹੋ ਜਾਂਦੀ ਹੈ ਤੇ ਆਹ ਸਾਰਾ ਬਿੱਲ ਵਗੈਰਾ ਆ ਜਾਊਗਾ। ਤੇ ਇੱਥੋਂ ਨਿਕਲਿਆ ਆਉਂਦਾ ਥੱਲੋਂ ਆ ਕੇ ਕੋਲਡ ਡਰਿੰਕ ਆ ਗਿਆ, 70 ਰੁਪਈਆਂ ਦਾ ਟੋਟਲ ਬਿੱਲ ਬਣ ਗਿਆ ਆਪਣਾ। ਬੈਕ ਟੂ ਹੋਮ ਇੱਦਾਂ ਚੱਲਦੀ ਆ। ਸਪਰਾਈਟ ਲੈਣਾ ਤੁਸੀਂ, ਕੀ ਲੈਣਾ, ਕੇਨ ਲੈਣਾ, ਜਿਹੜਾ ਮਰਜ਼ੀ ਲੈਣਾ। ਬੋਰਡਿੰਗ ਆਪਣੀ ਜਿਹੜੀ ਉਹ ਸ਼ੁਰੂ ਹੋ ਗਈ ਤੇ ਇੱਥੇ ਵੇਟ ਕਰਦੇ ਹਾਂ, ਲਾਈਨ ਦੇ ਵਿੱਚ ਖੜ੍ਹ ਕੇ ਬੋਰਡਿੰਗ ਕਰਦੇ ਹਾਂ। ਆਪਣੀ ਬੋਰਡਿੰਗ ਜਿਹੜੀ ਉਹ ਹੋ ਗਈ ਤੇ ਆਪਾਂ ਹੁਣ ਜਾ ਰਹੇ ਹਾਂ, 3:20 ਮਿੰਟ ਹੋ ਗਏ ਤੇ ਆਪਾਂ ਹੁਣ ਚੱਲਦੇ ਹਾਂ, ਪਲੇਨ ਦੇ ਵਿੱਚ ਬੈਠਾਂਗੇ ਤੇ ਮੈਨੂੰ ਲੱਗਦਾ ਵੀ 3:40 ਤੇ ਆਪਣੀ ਜਿਹੜੀ ਫਲਾਈਟ ਉਹ ਉੱਡੂਗੀ। ਤੇ ਕਾਫੀ ਟਾਈਮ ਆਪਾਂ ਬੈਠੇ ਰਹੇ, 1:30 ਵਜੇ ਆਪਾਂ ਇਮੀਗ੍ਰੇਸ਼ਨ ਜਿਹੜੀ ਉਹ ਕਰਵਾ ਕੇ ਆ ਗਏ ਸੀਗੇ, ਸਿਕਿਉਰਿਟੀ ਚੈੱਕ ਇਨ ਕਰਵਾ ਕੇ ਆ ਗਏ ਸੀਗੇ। ਆਪਣੀ ਫਲਾਈਟ ਫੜਦੇ ਹਾਂ ਜਾ ਕੇ।
ਏਅਰ ਅਰਬੀਆ ਦੀ ਆਪਣੀ ਫਲਾਈਟ ਆ ਤੇ ਆਹ ਰਸਤਾ ਸਿੱਧਾ ਜਾਂਦਾ ਫਲਾਈਟ ਤੱਕ। ਚੱਲਦੇ ਹਾਂ ਆਪਾਂ ਫਲਾਈਟ ਵੱਲ ਨੂੰ ਤੇ ਇੱਥੇ ਸਾਰੇ ਪਲੇਨ ਖੜ੍ਹੇ ਨੇ। ਇੱਧਰ ਸਾਹਮਣੇ ਆ ਇਥੜ ਏਅਰਲਾਈਨ ਖੜ੍ਹੀ ਹੈ, ਇਹ ਵੀ ਮੈਨੂੰ ਲੱਗਦਾ ਅਬੂ ਧਾਬੀ ਚੱਲਿਆ ਜਹਾਜ਼। ਤੇ ਕਾਫੀ ਲੰਬਾ ਰਸਤਾ ਯਾਰ ਇਹ ਪਲੇਨ ਤੱਕ ਜਾਂਦਾ ਜਿਹੜਾ। ਲਓ ਜੀ, ਪਲੇਨ ਦੇ ਵਿੱਚ ਆਪਾਂ ਲੱਗੇ ਹਾਂ ਬੈਠਣ, ਐਂਟਰੀ ਆਪਣੀ ਸ਼ੁਰੂ ਹੋ ਗਈ। ਪਲੇਨ ਦੇ ਵਿੱਚ ਆ ਗਏ ਤੇ 26 ਨੰਬਰ ਆਪਣੀ ਸੀਟ ਹੈ ਤੇ 18, 19, 26 ਨੰਬਰ ਸੀਟ ਤੇ ਆਪਾਂ ਚੱਲਦੇ ਹਾਂ।
All ground personnel, please leave the aircraft closing doors for departure. This flight is bound to Sharjah International Airport.
ਲਓ ਜੀ, ਫਲਾਈਟ ਆਪਣੀ ਜਿਹੜੀ ਉਹ ਉੜਨ ਲੱਗੀ ਹੈ ਤੇ ਦੇਖੋ ਬਾਹਰ ਦਾ ਨਜ਼ਾਰਾ।
Cabin crew, take your seat for takeoff.
اسمي عمر ويرافقني اليوم كل من بيتا، شعيب ومرشد الطيران مامتا، ويسعدنا خدمتكم طوال مدة الرحلة. الآن وبعد أن أصبحنا.
ਪਲੇਨ ਆਪਣਾ ਫਲਾਈ ਕਰ ਗਿਆ ਤੇ ਆਹ ਇੱਥੇ ਇਹਨਾਂ ਨੇ ਕੁਛ ਮੈਨਿਊ ਵਗੈਰਾ ਦਿੱਤਾ ਹੋਇਆ ਖਾਣ ਵਾਸਤੇ, ਤੁਸੀਂ ਆਰਡਰ ਕਰ ਸਕਦੇ ਹੋ। ਜਦੋਂ ਆਪਾਂ ਟਿਕਟ ਕਰਦੇ ਹਾਂ ਉਦੋਂ ਵੀ ਕਰ ਸਕਦੇ ਹਾਂ। ਤੇ ਇੱਥੇ ਹਰੇਕ ਸ਼ੀਟ ਦੇ ਇੱਥੇ ਵਿੱਚ ਇਹਨਾਂ ਨੇ ਮੈਨਿਊ ਦਿੱਤਾ ਹੋਇਆ ਤੇ ਇਹਦੇ 'ਚ ਖਾਣ ਪੀਣ ਵਾਲੀਆਂ ਚੀਜ਼ਾਂ ਨੇ। ਇਹ ਏਅਰ ਅਰਬੀਆ ਜਹਾਜ਼ ਆ, ਜ਼ਿਆਦਾ ਇੱਥੇ ਨੋਨ ਵੈਜ ਨੇ, ਵੈਜ ਦੀਆਂ ਬਹੁਤ ਘੱਟ ਆਪਸ਼ਨਸ ਨੇ। ਤੇ ਆਹ ਸਨੈਕਸ ਵਗੈਰਾ ਹੋ ਗਏ ਹੈ ਨਾ, ਕੌਫੀ ਹੋ ਗਈ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇਹ ਤੁਸੀਂ ਟਾਈਮ 'ਤੇ ਵੀ ਲੈ ਸਕਦੇ ਹੋ ਤੇ ਆਪਣੀ ਟਿਕਟ ਜਦੋਂ ਕਰਦੇ ਆ ਬੁੱਕ ਉਦੋਂ ਵੀ ਤੁਸੀਂ ਜਿਹੜੀਆਂ ਇਹ ਵਿੱਚ ਐਡ ਕਰ ਸਕਦੇ ਹੋ। ਕਾਫੀ ਵੱਡਾ ਮੈਨਿਊ ਹੈ ਇਹਨਾਂ ਦਾ। ਆਹ ਕੌਫੀ ਹੋ ਗਈ, ਕੋਲਡ ਡਰਿੰਕ ਹੋ ਗਿਆ ਨਾ। ਆਪਾਂ ਪਹੁੰਚ ਗਏ ਜੀ ਸ਼ਾਰਜਾ ਦੇ ਏਅਰਪੋਰਟ 'ਤੇ ਪਹੁੰਚ ਗਏ ਤੇ 6:15 ਵਜੇ ਦਾ ਜਿਹੜਾ ਉਹ ਟਾਈਮ ਹੋਇਆ। ਇਹ ਪਲੇਨ ਸੀ ਆਪਣਾ ਏਅਰ ਅਰਬੀਆ ਤੇ ਇਹਦੇ 'ਚ ਆਪਾਂ ਆਏ ਹਾਂ ਇਹ ਪਲੇਨ ਦੇ ਵਿੱਚ ਤੇ ਇੱਥੋਂ ਆਪਾਂ ਨੂੰ ਹੁਣ ਬੱਸਾਂ ਦੇ ਵਿੱਚ ਲੈ ਕੇ ਜਾਣਗੇ। ਆਪਾਂ ਪਹੁੰਚ ਗਏ ਸ਼ਾਰਜਾ ਏਅਰਪੋਰਟ ਦੇ ਅੰਦਰ ਤੇ ਜਿਹੜੀ ਬੱਸ ਆਪਾਂ ਨੂੰ ਲੈ ਕੇ ਆਈ ਸੀ ਉਹਨੇ ਆਪਾਂ ਨੂੰ ਏਅਰਪੋਰਟ ਤੱਕ ਛੱਡਤਾ ਤੇ ਇੱਥੇ ਆਪਾਂ ਚੱਲਦੇ ਹਾਂ ਹੁਣ ਇਮੀਗ੍ਰੇਸ਼ਨ ਆਪਣੀ ਕਰਵਾਉਂਦੇ ਹਾਂ ਤੇ ਪਹੁੰਚ ਗਏ ਆਪਾਂ ਸ਼ਾਰਜਾ। 6:30 ਵਜੇ ਦਾ ਜਿਹੜਾ ਉਹ ਟਾਈਮ ਹੋ ਗਿਆ। ਇਹ ਸਾਰਾ ਏਅਰਪੋਰਟ ਆ ਸ਼ਾਰਜਾ ਦਾ।
ਆਪਾਂ ਪਹੁੰਚ ਗਏ ਸ਼ਾਰਜਾ ਏਅਰਪੋਰਟ 'ਤੇ ਤੇ ਇਹ ਲਾਈਨ ਦੇ ਵਿੱਚ ਖੜ੍ਹੇ ਹਾਂ ਆਪਾਂ ਇਮੀਗ੍ਰੇਸ਼ਨ ਕਰਵਾਉਣ ਵਾਸਤੇ, ਤੇ ਕਰਵਾ ਕੇ ਇਮੀਗ੍ਰੇਸ਼ਨ ਬਾਹਰ ਚੱਲ ਕੇ ਫਿਰ ਦੱਸਦੇ ਹਾਂ ਤੁਹਾਨੂੰ ਤੇ ਕੀ ਇਮੀਗ੍ਰੇਸ਼ਨ ਵਾਲੇ ਪੁੱਛਦੇ ਨੇ ਨਾ, ਸਾਰੀ ਜਾਣਕਾਰੀ ਬਾਹਰ ਦੇਵਾਂਗੇ ਜਾ ਕੇ। ਆਪਾਂ ਇਮੀਗ੍ਰੇਸ਼ਨ ਕਰਵਾ ਕੇ ਆ ਗਏ ਜੀ ਤੇ ਲਗੇਜ ਆਪਣਾ ਆ ਗਿਆ। ਤੇ ਇੱਥੇ ਜਿਹੜੀ ਇਮੀਗ੍ਰੇਸ਼ਨ ਹੋਈ ਆ, ਬਸ ਕੁਛ ਨਹੀਂ, ਉਹਨਾਂ ਨੇ ਪਾਸਪੋਰਟ ਦੇਖਿਆ ਤੇ ਆਪਣਾ ਇੱਕ ਜਿਹੜਾ ਉਹ ਬੋਰਡਿੰਗ ਪਾਸ ਦੇਖਿਆ ਤੇ ਸਕੈਨ ਕਰਕੇ ਨਾਲ ਦੀ ਨਾਲ ਜਿਹੜੀ UAE ਦੀ ਉਹ ਸਟੈਂਪ ਲਾਤੀ। ਤੇ ਜਦੋਂ ਆਪਾਂ ਇੰਡੀਆ ਤੋਂ ਇਮੀਗ੍ਰੇਸ਼ਨ ਕਰਵਾਈ ਸੀ ਤਾਂ ਉੱਥੇ ਉਹਨਾਂ ਨੇ ਪੁੱਛਿਆ ਸੀਗਾ ਵੀ ਤੁਸੀਂ ਦੁਬਈ ਜਾ ਰਹੇ ਹੋ, ਕੀ ਕਰਨ ਜਾ ਰਹੇ ਹੋ? ਮੈਂ ਕਿਹਾ ਵੀ ਅਸੀਂ ਘੁੰਮਣ ਜਾ ਰਹੇ ਹਾਂ। ਤੇ ਤੁਸੀਂ ਕੀ ਕੰਮ ਕਰਦੇ ਹੋ? ਮੈਂ ਦੱਸਤਾ ਸੀਗਾ ਵੀ ਅਸੀਂ ਬਲੌਗਿੰਗ ਕਰਦੇ ਹਾਂ ਤੇ ਘੁੰਮਣ ਫਿਰਨ ਵਾਲੀਆਂ ਮਤਲਬ ਟਰੈਵਲਿੰਗ ਵਲੋਗਸ ਬਣਾਉਂਦੇ ਹਾਂ। ਤੇ ਉਹਨਾਂ ਨੇ ਚੈਨਲ ਦਾ ਨਾਮ ਪੁੱਛਿਆ, ਚੈਨਲ ਸਰਚ ਕੀਤਾ ਹੈ ਨਾ, ਦੇਖ ਕੇ ਨਾਲ ਦੀ ਨਾਲ ਜਿਹੜੀ ਉਹ ਸਟੈਂਪ ਲਾਤੀ। ਇਹ ਸਾਰਾ ਇਮੀਗ੍ਰੇਸ਼ਨ ਦਾ ਪ੍ਰੋਸੈਸ ਸੀਗਾ। ਤੇ ਆਪਾਂ ਹੁਣ ਸ਼ਾਰਜਾ ਦੇ ਏਅਰਪੋਰਟ 'ਤੇ ਖੜ੍ਹੇ ਹਾਂ। ਇੱਥੋਂ ਜਿਹੜੀ ਉਹ ਦੂਰੀ ਹੈ ਦੁਬਈ ਦੀ ਇੱਥੋਂ ਦੂਰੀ ਤਕਰੀਬਨ 1 ਘੰਟਾ ਆਪਾਂ ਨੂੰ ਜਿਹੜਾ ਉਹ ਲੱਗ ਜੂ। ਬਾਹਰੋਂ ਆਪਾਂ ਬੱਸ ਲਵਾਂਗੇ ਤੇ ਲਗੇਜ ਆਪਣਾ ਆ ਗਿਆ। ਤੇ ਪਹਿਲਾਂ ਆਪਾਂ ਕੰਮ ਜਿਹੜਾ ਉਹ ਕਰਨਾ, ਸਿਮ ਲੈਣਾ ਉੱਥੋਂ। ਤੇ ਹੁਣ ਇੱਥੇ ਤਾਂ ਆਪਾਂ ਨੂੰ ਏਅਰਪੋਰਟ 'ਤੇ ਵਾਈਫਾਈ ਮਿਲ ਗਿਆ, ਸਿਮ ਲੈਂਦੇ ਹਾਂ। ਸਿਮ ਲੈ ਕੇ ਫਿਰ ਬਾਹਰੋਂ ਬੱਸ ਲਵਾਂਗੇ, ਬੱਸ ਲੈ ਕੇ ਪਹੁੰਚਦੇ ਹਾਂ ਦੁਬਈ। ਬਰ ਦੁਬਈ ਦੇ ਵਿੱਚ ਆਪਣਾ ਜਿਹੜਾ ਉਹ ਹੋਟਲ ਲਿਆ ਹੋਇਆ, ਚੱਲਦੇ ਹਾਂ, ਸਾਰਾ ਤੁਹਾਨੂੰ ਐਂਡ ਤੱਕ ਦਿਖਾਉਂਦੇ। ਤੇ ਇੱਥੇ ਆਪਾਂ ਆਏ ਹਾਂ ਸਿਮ ਲੈਣ ਵਾਸਤੇ ਤੇ ਆਹ ਆਪਾਂ ਸਿਮ ਲੈ ਰਹੇ ਹਾਂ ਇਤਿਸਲਾਤ। ਤੇ ਇਹਦੇ ਇੱਥੇ ਕੁਛ ਆਹ ਪੈਕ ਨੇ ਤੇ ਇਹ ਕਾਫੀ ਸਾਰੇ ਪੈਕ ਨੇ ਇੱਥੇ। ਆਪਾਂ ਆਹ ਲਿਆ 99 ਦਰਾਮ ਦੇ ਵਿੱਚ 10 GB data 28 ਦਿਨਾਂ ਵਾਸਤੇ ਤੇ 60 ਫਲੈਕਸੀ ਮਿੰਟ ਮਿਲਣਗੇ। ਤੇ ਇੱਥੇ ਇਹਨਾਂ ਨੇ ਇੱਕ ਆਪਣਾ ਜਿਹੜਾ ਉਹ ਪਾਸਪੋਰਟ ਲਿਆ ਤੇ ਨਾਲ ਜਿਹੜੀ ਉਹ ਵੀਜ਼ੇ ਦੀ ਕਾਪੀ ਲਈ ਆ। ਵੀਜ਼ੇ ਦੀ ਕਾਪੀ ਤੇ ਪਾਸਪੋਰਟ ਦੇ ਕੇ ਤੁਹਾਨੂੰ ਜਿਹੜਾ ਉਹ ਸਿਮ ਮਿਲ ਜੂ। ਤੇ ਇਹ ਜਿਹੜਾ ਉਹ ਏਅਰਪੋਰਟ ਹੈ ਸ਼ਾਰਜਾ ਦਾ, ਸ਼ਾਰਜਾ ਏਅਰਪੋਰਟ 'ਤੇ ਜਿਹੜਾ ਇਹ ਸਿਮ ਤੁਹਾਨੂੰ ਜਿਹੜੇ ਉਹ ਆਸਾਨੀ ਨਾਲ ਮਿਲ ਜਾਣਗੇ। ਸਿਮ ਲੈਂਦੇ ਹਾਂ, ਐਕਟੀਵੇਟ ਕਰਦੇ ਹਾਂ ਸਿਮ। ਫਿਰ ਏਅਰਪੋਰਟ ਤੋਂ ਆਪਾਂ ਬਾਹਰ ਆ ਗਏ ਤੇ ਇਹ ਸਾਰਾ ਹੈਗਾ ਜੀ ਸ਼ਾਰਜਾ ਏਅਰਪੋਰਟ। ਤੇ ਆਪਣਾ ਬੈਗ ਆ ਗਿਆ ਸੀਗਾ ਤੇ ਇੱਥੋਂ ਟੈਕਸੀਆਂ ਵੀ ਮਿਲ ਜਾਂਦੀਆਂ ਨੇ, ਆਹ ਸਾਹਮਣੇ ਗੱਡੀਆਂ ਖੜੀਆਂ ਨੇ, ਇਹ ਵੀ ਮਿਲ ਜਾਂਦੀਆਂ ਨੇ ਤੇ ਬੱਸਾਂ ਵੀ ਚੱਲਦੀਆਂ ਨੇ ਇੱਥੋਂ ਦੁਬਈ ਨੂੰ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਬੱਸ ਮਿਲ ਜਾਵੇ। ਤੇ ਟੈਕਸੀਆਂ ਲੈਂਦੀਆਂ ਨੇ 200 ਦਰਾਮ, 250 ਦਰਾਮ ਹੈ ਨਾ, ਬੱਸ ਘੱਟ ਪੈਸਿਆਂ 'ਚ ਚਲੇ ਜਾਂਦੀ ਆ। ਤੇ ਇੱਥੋਂ ਆਪਾਂ ਦੇਖਦੇ ਹਾਂ ਕਿਹੜੀ ਸਾਈਡ ਆਪਾਂ ਨੂੰ ਬੱਸ ਮਿਲਦੀ ਆ। ਉਧਰ ਸਾਹਮਣੇ ਬੱਸਾਂ ਵੀ ਲੱਗੀਆਂ ਹੋਈਆਂ ਨੇ, ਪਤਾ ਕਰਦੇ ਹਾਂ ਇੱਥੋਂ ਆਪਾਂ ਬੱਸ ਦਾ। ਤੇ ਆਪਾਂ ਨੂੰ ਇੱਥੋਂ ਬੱਸ ਮਿਲੀ ਆ ਤੇ ਇਹ ਆਪਾਂ ਬੱਸ ਜਿਹੜੀ ਉਹ ਬੈਠਦੇ ਹਾਂ। ਸ਼ਾਰਜਾ ਏਅਰਪੋਰਟ ਤੋਂ ਆਪਾਂ ਨੂੰ ਬਾਹਰ ਆ ਕੇ ਜਿਹੜੀ ਉਹ ਬੱਸ ਮਿਲ ਗਈ ਜੁਬੇਲ ਤੱਕ ਦੀ, ਤੇ ਇਹਨੇ ਆਪਾਂ ਤੋਂ ਲਏ ਨੇ 8 ਦਰਾਮ। ਤੇ ਆਹ ਟਿਕਟ ਜਿਹੜੀ ਆਪਾਂ ਨੂੰ ਉਹ ਦੇਤੀ ਤੇ ਇਹ ਬੱਸ ਦੇ ਵਿੱਚ ਆਪਾਂ ਬੈਠਦੇ ਹਾਂ ਤੇ ਆਪਾਂ ਨੂੰ ਜਿਹੜੀ ਇਹ ਬੱਸ ਛੱਡੂ ਜੁਬੇਲ ਤੱਕ। ਫਿਰ ਉੱਥੋਂ ਆਪਾਂ ਅਗਲੀ ਬੱਸ ਜਿਹੜੀ ਉਹ ਚੇਂਜ ਕਰਾਂਗੇ ਬਰਦਬਈ ਤੱਕ। ਅਗਲੀ ਬੱਸ ਆਪਾਂ ਨੂੰ ਜਿਹੜੀ ਉਹ ਬਰਦਬਈ ਦੀ ਮਿਲੂ। ਤੇ ਆਹ ਆਪਣੀ ਜਿਹੜੀ ਉਹ ਬੱਸ ਹੈ ਇਸ ਤਰ੍ਹਾਂ ਦੀ ਸਾਹਮਣੇ ਜਿਵੇਂ ਸੀਟਾਂ ਨੇਗੀਆਂ ਤੇ ਆਹ ਟਿਕਟ ਹੈ ਜੀ ਆਪਣੀ 8 ਦਰਾਮ ਦੀ। ਤੇ ਇੱਥੋਂ ਆਪਾਂ ਨੂੰ ਇਹ ਜੁਬੇਲ ਤੱਕ ਲੈ ਕੇ ਜਾਊ, ਫਿਰ ਜੁਬੇਲ ਤੋਂ ਇੱਕ ਬੱਸ ਆਪਾਂ ਹੋਰ ਚੇਂਜ ਕਰਾਂਗੇ, ਫਿਰ ਪਹੁੰਚਾਂਗੇ ਆਪਾਂ ਦੁਬਈ ਜਿੱਥੇ ਆਪਣਾ ਹੋਟਲ ਆ ਬਰਦਬਈ ਦੇ ਵਿੱਚ। ਤੇ ਟਾਈਮ ਤਕਰੀਬਨ ਹੋਇਆ ਜੀ 9:30 ਵਜੇ ਦਾ, 9:30 ਜਿਹੜੇ ਉਹ ਵੱਜ ਗਏ। ਲਓ ਜੀ, UAE Sharjah ਪਹੁੰਚਣ ਤੇ ਦਰਖਤਾਂ ਨੇ ਸਵਾਗਤ ਕੀਤਾ ਆਪਣਾ। ਦਰਖਤ ਬਹੁਤ ਜ਼ਿਆਦਾ ਲਾ ਲਏ ਇਹਨਾਂ ਨੇ ਹੁਣ ਇੱਥੇ। ਆ ਤੁਸੀਂ ਦੇਖੋ ਦਰਖਤ ਤੇ ਦਰਖਤ ਨੇ। ਏਅਰਪੋਰਟ ਤੋਂ ਆਪਾਂ ਬਾਹਰ ਨਿਕਲੇ ਆ, ਸਾਰੇ ਆਹ ਰੁੱਖੇ ਰੁੱਖ ਨੇ ਤੇ ਧੁੱਪ ਵੀ ਕਾਫੀ ਆ ਤੇ ਰੋਡ ਬਹੁਤ ਸੋਹਣੇ ਨੇ ਯਾਰ। ਏਅਰਪੋਰਟ ਤੋਂ ਆਪਾਂ ਬਾਹਰ ਆ ਗਏ ਸ਼ਾਰਜਾ ਏਅਰਪੋਰਟ ਤੋਂ ਆਪਾਂ ਬਾਰ-ਬਾਰ ਆ ਗਏ ਤੇ ਬਹੁਤ ਸੋਹਣਾ ਜਿਹੜਾ ਏਅਰਪੋਰਟ ਦੇ ਆਲੇ ਦੁਆਲੇ ਦਾ ਏਰੀਆ ਹੈ ਨਾ। ਤੇ ਆਪਾਂ ਵੱਡਾ ਹਾਈਵੇ ਚੜ੍ਹ ਗਏ। ਇੱਥੋਂ ਆਪਾਂ ਜਾਵਾਂਗੇ ਸ਼ਾਰਜਾ ਦੇ ਬੱਸ ਸਟਾਪ ਤੱਕ। ਜੁਬੇਲ ਨਾਮ ਦਾ ਇੱਕ ਬੱਸ ਸਟਾਪ ਆ। ਤੇ ਆਹ ਗੱਡੀਆਂ ਤੁਸੀਂ ਦੇਖੋ ਬਹੁਤ ਸਪੀਡ ਤੇ ਜਾਂਦੀਆਂ ਨੇ। ਇਹ ਜਿਹੜਾ ਰੋਡ ਆ, ਇਹਦੇ ਤੇ ਨਾ ਤਾਂ ਬਾਈਕ ਆਉਂਦਾ ਨਾ ਸਾਈਕਲ, ਇਕੱਲੀਆਂ ਗੱਡੀਆਂ ਹੀ ਨੇ। ਥਾਂ ਥਾਂ ਤੇ ਬੋਰਡ ਲਾਏ ਹੋਏ ਨੇ। ਇਹ ਸਾਰਾ ਦੇਖੋ ਜੀ ਸ਼ਾਰਜਾ, ਸ਼ਾਰਜਾ ਇੰਨਾ ਸੋਹਣਾ, ਦੁਬਈ ਦੇਖੋ ਤੁਸੀਂ ਵੀ ਕਿੰਨਾ ਸੋਹਣਾ ਹੋਊਗਾ। ਪਹੁੰਚ ਜਾਣਾ ਆਪਾਂ ਅੱਧੇ ਘੰਟੇ ਘੰਟੇ ਦੇ ਵਿੱਚ ਵਿੱਚ ਦੁਬਈ। ਆਹ ਸਾਰੀਆਂ ਬਿਲਡਿੰਗਾਂ, ਰਹਿਣ ਵਾਲੇ ਫਲੈਟ ਹਨਾ, ਰਿਹਾਇਸ਼ੀ। 100 ਦੀ ਸਪੀਡ ਲਿਮਟ ਹੈ ਰੋਡ ਤੇ, ਬੋਰਡ ਲੱਗੇ ਹੋਏ ਨੇ, 100 ਦੀ ਸਪੀਡ ਲਿਮਟ ਤੇ ਗੱਡੀਆਂ ਜਾ ਸਕਦੀਆਂ ਨੇ। ਆਹ ਬੱਸ ਸੀ ਆਪਣੀ ਤੇ ਇਹ ਬੱਸ ਨੇ ਆਪਾਂ ਨੂੰ ਇੱਥੇ ਜਿਹੜਾ ਉਤਾਰਤਾ ਜਬੇਲ ਦੇ ਜਿਹੜੇ ਉਹ ਬੱਸ ਸਟਾਪ ਤੇ। ਤੇ ਇੱਥੋਂ ਆਪਾਂ ਹੁਣ ਹੋਰ ਬੱਸ ਜਿਹੜੀ ਅੱਗੇ ਚੇਂਜ ਕਰਦੇ ਹਾਂ ਬਰ ਦੁਬਈ ਵਾਸਤੇ। ਤੇ ਆਪਾਂ ਇੱਥੋਂ ਲੈਣੀ ਹੈ ਜੀ ਬੱਸ ਦੁਬਈ ਦੀ, ਬਰ ਦੁਬਈ ਦੀ। ਤੇ ਆਪਣਾ ਆਹ ਇਹ ਜਿਹੜਾ ਉਹ ਕਾਰਡ ਬਣਿਆ ਇੱਕ ਜਾਣੇ ਦਾ 30 ਦਰਮ ਦਾ। ਤੇ ਇੱਥੇ ਜਿਹੜਾ ਉਹ ਕਾਊਂਟਰ ਸੀਗਾ, ਇੱਥੇ ਆਪਾਂ 30 ਦਰਮ ਦੇ ਕੇ ਕਾਰਡ ਬਣਾ ਲਿਆ। ਤੇ ਇੱਥੋਂ ਜਿਹੜੀਆਂ ਉਹ ਬੱਸਾਂ ਜਾਂਦੀਆਂ ਨੇ, ਸਾਹਮਣੇ ਜਿਹੜੀ ਉਹ ਬੱਸ ਖੜੀ ਹੈ। ਤੇ ਮੇਰਾ ਲਗੇਜ ਜਿਹੜਾ ਇੱਧਰ ਪਿਆ, ਮੈਂ ਉਹ ਚੱਕ ਲਿਆ ਵਾਂ। ਤੇ ਇਹੀ ਕਾਰਡ ਆਪਣਾ ਜਿਹੜਾ ਉਹ ਚੱਲੂਗਾ ਜਿੰਨੇ ਦਿਨ ਆਪਾਂ ਦੁਬਈ ਦੇ ਵਿੱਚ ਰਵਾਂਗੇ ਬੱਸ ਦੇ ਵਿੱਚ। ਤੇ ਇਹਦੇ 'ਚ 30 ਦਰਾਮ ਨੇ ਜਿਹੜੇ ਉਹ ਨਾ, ਬਾਕੀ ਰੀਚਾਰਜ ਦਾ ਟਾਈਮ ਦੀ ਟਾਈਮ ਹੋ ਜਾਇਆ ਕਰੂਗਾ। ਇੱਥੇ ਜ਼ਿਆਦਾ ਜਿਹੜੀ ਉਹ ਭਾਸ਼ਾ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤੇ ਜ਼ਿਆਦਾਤਰ ਇੱਥੇ ਜਿਹੜੇ ਉਹ ਕੰਮ ਕਰਦੇ ਨੇ ਜਾਂ ਤਾਂ ਆਪਣੇ ਇੰਡੀਅਨ ਨੇ ਜਾਂ ਪਾਕਿਸਤਾਨ ਵਾਲੇ ਨੇ, ਹਿੰਦੀ ਉਹ ਆਸਾਨੀ ਨਾਲ ਸਮਝ ਲੈਂਦੇ ਨੇ, ਤਾਂ ਜਿਹੜਾ ਉਹ ਸੌਖਾ ਹੋ ਜਾਂਦਾ। ਆਪਾਂ ਨੂੰ ਜਿਹੜੀ ਬਰਦਬਈ ਦੀ ਉਹ ਬੱਸ ਮਿਲ ਗਈ, ਡਬਲ ਡੈਕਰ ਇਹ ਬੱਸ। ਆਪਾਂ ਉੱਪਰ ਬੈਠ ਗਏ ਆ ਕੇ, ਪਹਿਲੇ ਨੰਬਰ ਵਾਲੀ ਸੀਟ ਆਪਾਂ ਨੂੰ ਮਿਲ ਗਈ। ਨਾਲੇ ਇੱਥੋਂ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ, ਸਾਰਾ ਵਿਊ ਬਹੁਤ ਸੋਹਣਾ ਆਊਗਾ। ਇਹ ਸਾਰਾ ਜਿਹੜਾ ਉਹ ਬੱਸ ਸਟਾਪ ਆ ਜਿੱਥੇ ਆਪਾਂ ਨੂੰ ਏਅਰਪੋਰਟ ਵਾਲੀ ਬੱਸ ਨੇ ਉਤਾਰਿਆ ਸੀ। ਇੱਥੋਂ ਆਪਾਂ ਇਹ ਬੱਸ ਜਿਹੜੀ ਉਹ ਲਈ ਹੈ। ਤੇ ਆਹ ਤੁਸੀਂ ਦੇਖੋ ਸਾਹਮਣੇ ਬਿਲਡਿੰਗ ਆ ਹਨਾ, ਬਹੁਤ ਸਫਾਈ ਆ ਯਾਰ, ਬਹੁਤ ਸੋਹਣਾ ਜਿਹੜਾ ਉਹ ਸ਼ਾਰਜਾ ਵੀ। ਇੱਥੋਂ ਜਿਹੜਾ ਹੁਣ ਮੈਂ ਬਾਈ ਨੂੰ ਪੁੱਛਿਆ ਸੀਗਾ, ਇਹ ਜਿਹੜਾ ਬਾਈ ਬੱਸ ਚਲਾਉਂਦਾ ਉਹ ਗੁਰਦਾਸਪੁਰ ਦਾ ਹੀ ਆ। ਜ਼ਿਆਦਾਤਰ ਇੱਥੋਂ ਆਪਾਂ ਨੂੰ ਇੰਡੀਅਨ ਹੀ ਮਿਲਣਗੇ, ਆਪਣੇ ਪੰਜਾਬੀ ਓ ਮਿਲਣਗੇ ਹਨਾ, ਤੇ ਭਾਸ਼ਾ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਉਹ ਬਾਈ ਕਹਿੰਦਾ ਲਾਸਟ ਸਟੇਸ਼ਨ ਆ ਜਿਹੜਾ ਉਹ ਬਰਦਬਈ ਦਾ ਹੀ ਆ। ਤੇ ਚੱਲਦੇ ਹਾਂ ਅਸੀਂ, ਸਮਾਂ ਜਿਹੜਾ ਉਹ ਹੋਇਆ 10:30 ਵਜੇ ਦਾ ਹੋਇਆ। ਧੁੱਪਾਂ ਆ ਜਿਵੇਂ ਆਪਣੇ ਦੁਪਹਿਰੇ ਸੂਰਜ ਇੰਨਾ ਖੜਾ ਜਿਵੇਂ 2-2:30 ਵਜੇ ਹੁੰਦਾ ਦੁਪਹਿਰੇ, ਇੰਨੀ ਤਿੱਖੀ ਧੁੱਪ ਪੈ ਰਹੀ ਆ। ਬੱਸ ਆਪਣੀ ਜਿਹੜੀ ਉਹ ਚੱਲ ਪਈ ਬੱਸ ਸਟਾਪ ਤੋਂ, ਤੇ ਸਾਹਮਣੇ ਉੱਚੀ ਉੱਚੀਆਂ ਬਿਲਡਿੰਗਾਂ ਜਿਹੜੀਆਂ ਉਹ ਦਿਖਣੀਆਂ ਸ਼ੁਰੂ ਹੋ ਗਈਆਂ। ਤੇ ਕਾਫੀ ਦੂਰ ਮੈਨੂੰ ਇੱਥੋਂ ਬੁਰਜ ਖਲੀਫਾ ਵੀ ਜਿਹੜਾ ਉਹ ਦਿਖਦਾ, ਤੇ ਥੋੜ੍ਹਾ ਥੋੜ੍ਹਾ ਦਿਖਦਾ, ਵੀਡੀਓ 'ਚ ਨਹੀਂ ਦਿਖਣਾ, ਮੈਨੂੰ ਇੱਥੋਂ ਦਿਖ ਰਿਹਾ ਬੁਰਜ ਖਲੀਫਾ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਆਪਾਂ ਤੁਹਾਨੂੰ ਜਿਹੜਾ ਉਹ ਘੁਮਾਵਾਂਗੇ।
ਤੇ ਬੱਸਾਂ ਦੀ ਫੈਸਿਲਿਟੀ ਇੱਥੇ ਬਹੁਤ ਵਧੀਆ ਯਾਰ, ਤੇ ਕਨੈਕਟੀਵਿਟੀ ਬਹੁਤ ਵਧੀਆ, ਤੁਸੀਂ ਆਰਾਮ ਨਾਲ ਬੱਸ ਦੇ ਵਿੱਚ ਘੁੰਮ ਸਕਦੇ ਹੋ। ਤੁਸੀਂ ਦੇਖੋ ਇਮਾਰਤਾਂ ਵੱਡੀਆਂ ਵੱਡੀਆਂ, ਇਹਨਾਂ ਦੇ ਵਿੱਚ ਸਾਰੇ ਆਫਿਸ ਨੇ। ਕਿੰਗ ਫੈਸਲ ਰੋਡ ਹੈ ਜਿਹੜਾ ਇਹ ਰੋਡ ਆ, ਇਹਦਾ ਨਾਮ ਕਿੰਗ ਫੈਸਲ ਰੋਡ ਤੇ ਆਪਾਂ ਸਫ਼ਰ ਕਰ ਰਹੇ ਹਾਂ। ਇਧਰ ਬਹੁਤ ਵੱਡੀਆਂ ਵੱਡੀਆਂ ਇਮਾਰਤਾਂ ਹਨ, ਸਾਰਾ ਸ਼ਹਿਰ ਹੈ ਸ਼ਾਰਜਾ, ਸ਼ਾਰਜਾ ਸਿਟੀ ਹੈ ਇਹ। ਇੱਧਰ ਆਹ ਸੁਪਰ ਮਾਰਕੀਟਾਂ ਹੋ ਗਈਆਂ, ਆਫਿਸ ਹੋ ਗਏ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਦੇਖੋ ਬਈ UAE ਦੇ ਰੰਗ। ਹਾਲੇ ਤਾਂ ਦੁਬਈ ਦੇਖਿਓ ਜਾ ਕੇ, ਜਦ ਦੁਬਈ ਪਹੁੰਚਾਂਗੇ ਨਾ, ਦੁਬਈ ਤਾਂ ਕਮਾਲ ਆ। ਇਹ ਸਿਟੀ ਸੈਂਟਰ ਆ ਇੱਥੇ ਦਾ, ਸਿਟੀ ਸੈਂਟਰ ਦਾ ਬੋਰਡ ਲੱਗਿਆ ਹੋਇਆ ਆ, ਤਾਂ ਹੀ ਇੱਥੇ ਏਡੀਆਂ ਏਡੀਆਂ ਉੱਚੀਆਂ ਉੱਚੀਆਂ ਇਮਾਰਤਾਂ ਨੇ। ਸਿਟੀ ਸੈਂਟਰ ਦੇ ਵਿੱਚ ਐਵੇਂ ਹੀ ਹੁੰਦਾ, ਕਿਸੇ ਵੀ ਆਪਾਂ ਸ਼ਹਿਰ ਦੇ ਸਿਟੀ ਸੈਂਟਰ ਚਲੇ ਜਾਈਏ, ਵੱਡੀਆਂ ਵੱਡੀਆਂ ਇਮਾਰਤਾਂ ਹੀ ਹੁੰਦੀਆਂ ਨੇ। ਦੇਖੋ ਯਾਰ, ਆਹੀ ਇਮਾਰਤਾਂ ਇੰਨੀਆਂ ਉੱਚੀਆਂ ਨੇ ਤਾਂ ਬੁਰਜ ਖਲੀਫਾ ਕਿੰਨਾ ਉੱਚਾ ਹੋਊ। ਆਪਾਂ ਆਪਣੇ ਹੋਟਲ ਪਹੁੰਚ ਗਏ ਤੇ ਟਾਈਮ ਹਲੇ 11:30 ਵਜੇ ਦਾ ਹੋਇਆ ਤੇ ਆਪਾਂ ਨੂੰ ਇਹਨਾਂ ਨੇ ਆਹ ਕਾਰਡ ਦੇ ਦਿੱਤਾ। ਆਪਾਂ ਆਪਣਾ ਬੈਗ ਜਿਹੜਾ ਇਹਨਾਂ ਨੂੰ ਸਬਮਿਟ ਕਰਵਾਤਾ। ਇਹ ਕਹਿੰਦੇ ਵੀ 2 ਵਜੇ ਤੁਹਾਡਾ ਜਿਹੜਾ ਅਸੀਂ ਚੈੱਕ ਇਨ ਕਰਵਾਵਾਂਗੇ ਤੇ ਹਲੇ ਜਿਹੜਾ ਉਹ 11:30 ਦਾ ਟਾਈਮ ਹੋਇਆ ਤੇ ਆਪਾਂ ਬਾਹਰ ਚੱਲਦੇ ਹਾਂ, ਕੁਛ ਖਾਂਦੇ ਪੀਂਦੇ ਹਾਂ। ਆਹ ਇਹਨਾਂ ਦਾ ਸਾਰਾ ਰਿਸੈਪਸ਼ਨ ਵਾਲਾ ਏਰੀਆ, ਵੇਟਿੰਗ ਏਰੀਆ। ਇਹ ਕਹਿੰਦੇ ਤੁਸੀਂ ਵੇਟ ਕਰੋ, ਕਿਉਂਕਿ ਜਿਵੇਂ 11 ਵਜੇ ਚੈੱਕ ਆਊਟ ਹੁੰਦਾ ਹੁੰਦਾ ਰੂਮ ਕਮਰਿਆਂ ਦੇ ਵਿੱਚੋਂ, ਰੂਮ ਦੇ ਵਿੱਚੋਂ, ਫਿਰ ਉਹ ਕਲੀਨ ਕਰਦੇ ਨੇ ਰੂਮ ਹੈ ਨਾ, ਤੇ ਇਸ ਕਰਕੇ ਆਪਾਂ ਇੱਥੇ ਵੇਟ ਕਰਦੇ ਹਾਂ। ਪਹਿਲਾਂ ਕੁਛ ਖਾ ਖਾ ਪੀ ਕੇ ਆਉਂਦੇ ਹਾਂ ਬਾਹਰ। ਤੇ ਆਹ ਆਪਾਂ ਨੂੰ ਕਾਰਡ ਜਿਹੜਾ ਇਹਨਾਂ ਨੇ ਦੇ ਦਿੱਤਾ, ਇਹ ਦਿਖਾ ਕੇ ਫਿਰ ਆਪਾਂ ਆਪਣੇ ਬੈਗ ਜਿਹੜੇ ਉਹ ਲੈ ਲਾਂਗੇ। ਤੇ ਆਹ ਉਹ ਸਾਰਾ ਹੋਟਲ ਹੈ ਇਹਨਾਂ ਦਾ ਜਿਹੜਾ ਉਹ ਵੇਟਿੰਗ ਏਰੀਆ, ਇੱਥੇ ਵੇਟਿੰਗ ਡੈਸਕ ਬਣਿਆ ਹੋਇਆ, ਬਹੁਤ ਸੋਹਣਾ ਹੋਟਲ ਹੈ, ਇਹ ਵੀ ਦਿਖਾਵਾਂਗੇ ਤੁਹਾਨੂੰ ਆਪਾਂ। ਆਹ ਨਾਮ ਆ ਜਿਹੜਾ ਹੋਟਲ ਦਾ, ਸਾਰਾ ਦਿਖਾਵਾਂਗੇ ਹੋਟਲ, ਰੂਮ ਵਗੈਰਾ। ਆਪਾਂ ਬ੍ਰੇਕਫਾਸਟ ਕਰ ਲਿਆ ਤੇ ਇਹ ਜਿਹੜਾ ਸਾਰਾ ਏਰੀਆ ਆਪਣੇ ਹੋਟਲ ਦੇ ਆਲੇ ਦੁਆਲੇ ਦਾ ਏਰੀਆ ਹਨਾ, ਤੇ ਆਪਾਂ ਆਹ ਖਾ ਕੇ ਆਏ ਸੀਗੇ, ਬ੍ਰੇਕਫਾਸਟ ਕਰਕੇ ਆਏ ਸੀਗੇ, 55 ਦਰਾਮ ਜਿਹੜੇ ਉਹ ਆਪਣਾ ਬਿੱਲ ਆਇਆ। ਤੇ ਅੱਜ ਹਵਾ ਬਹੁਤ ਠੰਡੀ ਠੰਡੀ ਚੱਲ ਰਹੀ ਹੈ ਇੱਥੇ, ਬਹੁਤ ਤੇਜ਼ ਹਵਾ ਚੱਲਦੀ ਆ। ਤੇ 55 ਦਰਾਮ ਦਾ ਖਾਧਾ ਭਾਈ ਤਿੰਨ ਜਾਣਿਆਂ ਨੇ, ਪਰੌਂਠੇ ਖਾਧੇ ਨੇ ਇੱਥੇ। ਤੇ ਇਹ ਹੈਗਾ ਸੀਗਾ 12 ਦਰਾਮ ਦਾ ਆਲੂ ਵਾਲਾ ਪਰੌਂਠਾ ਇੱਕ, ਤੇ ਇੰਨਾ ਕੁ ਭਾਈ ਮਹਿੰਗਾ ਦੁਬਈ ਹੈ ਨਾ, ਤੁਸੀਂ ਦੇਖ ਸਕਦੇ ਹੋ। ਬਾਕੀ ਰੈਸਟੋਰੈਂਟ ਤੇ ਵੀ ਡਿਪੈਂਡ ਕਰਦਾ ਹੁੰਦਾ। ਲਓ ਜੀ, ਹੋਟਲ ਆ ਗਏ ਆਪਾਂ ਖਾ ਪੀ ਕੇ ਹਨਾ। ਆਪਾਂ ਨੂੰ ਕਮਰੇ ਦੀਆਂ ਜਿਹੜੀਆਂ ਆਪਣੇ ਦੀਆਂ ਕੀਜ਼ ਮਿਲ ਗਈਆਂ ਤੇ ਆਪਾਂ ਚੱਲਦੇ ਹਾਂ। 18ਵੀਂ ਮੰਜ਼ਿਲ ਤੇ ਆਪਾਂ ਨੂੰ ਰੂਮ ਮਿਲਿਆ, 7ਵੀਂ ਮੰਜ਼ਿਲ ਤੇ ਲਿਫਟ ਪਹੁੰਚ ਗਈ, 18ਵੀਂ ਮੰਜ਼ਿਲ ਤੇ ਜਾਣਾ ਤੇ ਪਹੁੰਚਦੇ ਹਾਂ ਕਮਰੇ ਦੇ ਵਿੱਚ, ਰੈਸਟ ਕਰਦੇ ਹਾਂ ਯਾਰ, ਬਹੁਤ ਥੱਕ ਗਏ। ਆਪਾਂ ਨੂੰ ਜਿਹੜਾ ਉਹ ਰੂਮ ਮਿਲ ਗਿਆ ਤੇ ਆਪਾਂ ਤੁਹਾਨੂੰ ਸਾਰਾ ਰੂਮ ਟੂਰ ਜਿਹੜਾ ਉਹ ਕਰਾਉਂਦੇ ਹਾਂ। ਤੇ ਆਪਾਂ ਇਹ ਇੱਕ ਅਪਾਰਟਮੈਂਟ ਹੀ ਲਿਆ, ਇਹਦੇ 'ਚ ਕਿਚਨ ਵੀ ਆ ਤੇ ਨਾਲ ਰੂਮ ਵੀ ਨੇ। ਇੱਕ ਰੂਮ ਜਿਹੜਾ ਆਹ, ਤੇ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਬਹੁਤ ਸੋਹਣਾ ਅਪਾਰਟਮੈਂਟ ਆ ਇਹ।
ਤੇ ਇਹਦੇ 'ਚ ਇਸ ਤਰ੍ਹਾਂ ਜਿਹੜਾ ਉਹ ਬੈੱਡ ਲੱਗਿਆ ਹੋਇਆ, ਨਾਲ ਇਹਨਾਂ ਦੇ ਜਿਹੜੇ ਅਟੈਚ ਉਹ ਵਾਸ਼ਰੂਮ ਨੇ। ਇੱਥੇ ਆ ਅਟੈਚ ਵਾਸ਼ਰੂਮ ਆ, ਬਾਕੀ ਇੱਥੇ ਆ ਰੱਖਣ ਵਾਸਤੇ ਆਪਾਂ ਆਪਦੇ ਕੱਪੜੇ ਰੱਖ ਸਕਦੇ ਹਾਂ ਹਨਾ, ਜਿਵੇਂ ਆਪਣੇ ਕੱਪ ਬੋਰਡ ਹੁੰਦੇ ਨੇ ਉਵੇਂ ਦੇ। ਕਾਫੀ ਸਾਰੀ ਸਟੋਰੇਜ ਆ ਯਾਰ। ਨਾਲ ਇੱਥੇ ਟੀਵੀ ਵੀ ਲੱਗਿਆ ਹੋਇਆ ਇਹਦੇ 'ਚ। ਤੇ ਇੱਥੋਂ ਬਾਹਰ ਦਾ ਜਿਹੜਾ ਵਿਊ ਦਿਖਦਾ, ਇਹ ਆਪਾਂ ਦੇਖਦੇ ਹਾਂ। ਬਾਹਰ ਦਾ ਜਿਹੜਾ ਵਿਊ ਆ ਯਾਰ, ਬਹੁਤ ਸੋਹਣਾ ਵਿਊ ਆ। ਤੇ ਉਹ ਉੱਧਰ ਸਾਹਮਣੇ ਸਾਰਾ ਜਿਹੜਾ ਸਮੁੰਦਰ ਆ, ਮੈਂ ਦੂਜੇ ਕਮਰੇ 'ਚ ਤੁਹਾਨੂੰ ਦਿਖਾਊਂਗਾ ਜਾ ਕੇ, ਤੇ ਉੱਥੋਂ ਬਹੁਤ ਵਧੀਆ ਦਿਖਦਾ। ਤੇ ਆਹ ਥੱਲੇ ਜਿਹੜਾ ਉਹ ਰੋਡ ਚੱਲਦਾ, ਤੇ ਆਪਾਂ 18ਵੀਂ ਮੰਜ਼ਿਲ ਤੇ ਇਸ ਟਾਈਮ, ਬਹੁਤ ਉੱਚੇ ਹੈਗਾ। ਤੇ ਆਪਾਂ ਦੂਸਰੀ ਸਾਈਡ ਚੱਲਦੇ ਹਾਂ, ਕਿਚਨ ਦਿਖਾਉਂਦੇ ਹਾਂ ਨਾਲੇ ਤੁਹਾਨੂੰ, ਕਿਚਨ ਵੀ ਆ। ਤੇ ਆ ਇਹਦੇ ਨਾਲ ਜਿਹੜੀ ਉਹ ਕਿਚਨ, ਆਪਾਂ ਆਪਦਾ ਕੁਝ ਵੀ ਬਣਾ ਸਕਦੇ ਹਾਂ ਇੱਥੇ, ਕੌਫੀ ਹੋ ਗਿਆ ਜਾਂ ਰੋਟੀ ਵੀ, ਕੁਝ ਵੀ ਮਤਲਬ ਖਾਣ ਨੂੰ ਬਣਾਉਣਾ ਤਾਂ ਇੱਥੇ ਜਿਹੜਾ ਉਹ ਬਣਾ ਸਕਦੇ ਹਾਂ। ਇਹਦੇ 'ਚ ਇੱਕ ਆਹ ਗੈਸ ਮਿਲਿਆ ਤੇ ਥੱਲੇ ਓਵਨ ਮਿਲਿਆ, ਬਾਕੀ ਆ ਇੱਧਰ ਆਹ ਮਾਈਕ੍ਰੋਵੇਵ ਹੋ ਗਿਆ ਹਨਾ, ਸਾਰਾ ਕੁਛ ਜਿਹੜਾ ਆਪਾਂ ਨੂੰ ਉਹ ਨਾਲ ਮਿਲਿਆ। ਤੇ ਇੱਥੇ ਆਹ ਸਾਰਾ ਕੁਛ ਆ ਕੱਪ ਹੋ ਗਏ ਜਿਵੇਂ ਨਾ, ਕਰੋਕਰੀ ਸਾਰੀ ਇਹਨਾਂ ਨੇ ਜਿਹੜੀ ਉਹ ਨਾਲ ਦਿੱਤੀ ਆ। ਤੇ ਇੱਧਰ ਆ ਗਿਆ ਇੱਕ ਜਿਹੜਾ ਹੋਰ ਦੂਸਰਾ ਰੂਮ, ਦੋ ਰੂਮ ਨੇ, ਤੇ ਨਾਲ ਇਹਦੇ ਵੀ ਜਿਹੜਾ ਅਟੈਚ ਉਹ ਵਾਸ਼ਰੂਮ ਆ ਗਿਆ। ਤੇ ਆਹ ਇੱਕ ਆ ਗਿਆ ਰੂਮ ਜੀ, ਇਹ ਵੀ ਉਹਦੇ ਵਰਗਾ ਹੀ ਆ, ਨਾਲ ਟੀਵੀ ਹੈ। ਤੇ ਇੱਥੋਂ ਵੀ ਸਾਹਮਣੇ ਦਾ ਨਜ਼ਾਰਾ ਜਿਹੜਾ ਉਹ ਦਿਖਦਾ, ਬਹੁਤ ਸੋਹਣਾ ਨਜ਼ਾਰਾ ਸਾਹਮਣੇ ਦਾ ਦੇਖੋ। ਆਹ ਸਾਰਾ ਦੁਬਈ ਆ, ਉਹ ਸਾਰਾ ਸਾਹਮਣੇ ਜਿਹੜਾ ਉਹ ਸਮੁੰਦਰ ਆ, ਸਾਰਾ ਪੋਰਟ ਆ ਇਹ। ਬਹੁਤ ਸੋਹਣਾ ਖੂਬਸੂਰਤ ਨਜ਼ਾਰਾ। ਤੇ ਅੱਗੇ ਚੱਲਦੇ ਹਾਂ। ਬਾਕੀ ਆ ਸਾਰਾ ਰੈਡੀ ਹੋਣ ਨੂੰ ਇਹਨਾਂ ਨੇ ਦਿੱਤਾ ਨਾਲ ਆਹ ਇੱਥੇ ਸ਼ੀਸ਼ੇ ਪੱਗ ਬੰਨ੍ਹਣ ਨੂੰ, ਤਿਆਰ ਹੋਣ ਨੂੰ। ਤੇ ਆਹ ਇੱਧਰੋਂ ਸਾਰਾ ਆ ਗਿਆ, ਇਹ ਲਿਵਿੰਗ ਏਰੀਆ ਕਹਿੰਦੇ ਹੁੰਦੇ ਨੇ ਇਹਨੂੰ। ਸੋਫੇ ਲੱਗੇ ਹੋਏ ਨੇ ਇੱਥੇ ਹਨਾ। ਆਹ ਡਾਈਨਿੰਗ ਟੇਬਲ ਆ ਗਿਆ ਤੇ ਆਹ ਆ ਗਏ ਸੋਫੇ ਜੀ। ਇੱਥੇ ਵੀ ਇੱਕ ਇਹਨਾਂ ਨੇ ਜਿਹੜਾ ਉਹ ਟੀਵੀ ਦਿੱਤਾ। ਇੱਥੋਂ ਬਹੁਤ ਸੋਹਣਾ ਨਜ਼ਾਰਾ ਦਿਖਦਾ ਸਾਹਮਣੇ ਦਾ। ਆਹ ਸਾਰਾ ਇਹ ਸਮੁੰਦਰ ਆ, ਜ਼ੂਮ ਕਰਕੇ ਦਿਖਾਉਂਦੇ ਆਪਾਂ, ਦੇਖੋ ਬਹੁਤ ਸੋਹਣਾ ਨਜ਼ਾਰਾ।
ਆਪਾਂ ਸਾਰਾ ਤੁਹਾਨੂੰ ਆਪਣੇ ਰੂਮ ਦਾ ਜਿਹੜਾ ਉਹ ਟੂਰ ਕਰਾਇਆ ਹਨਾ। ਸੋ ਬਹੁਤ ਲੰਬਾ ਸਫ਼ਰ ਸੀਗਾ ਪਿੰਡ ਤੋਂ ਲੈ ਕੇ ਦੁਬਈ ਤੱਕ ਦਾ। ਦਿੱਲੀ ਨੂੰ 5-6 ਘੰਟੇ ਦਿੱਲੀ ਨੂੰ ਲੱਗੇ, 4-5 ਘੰਟਿਆਂ ਦੀ ਫਲਾਈਟ ਸੀ। ਬਹੁਤ ਥੱਕ ਗਏ ਤੇ ਹੁਣ ਆਪਾਂ ਕਰਾਂਗੇ ਰੈਸਟ। ਕੱਲ੍ਹ ਨੂੰ ਆਪਾਂ ਇੱਥੇ ਦੀਆਂ ਸਾਰੀਆਂ ਸੋਹਣੀਆਂ ਸੋਹਣੀਆਂ ਥਾਵਾਂ ਜਿਹੜੀਆਂ ਉਹ ਘੁੰਮਾਂਗੇ ਤੇ ਅੱਜ ਦਾ ਦਿਨ ਆਪਾਂ ਰੈਸਟ ਕਰਾਂਗੇ ਤੇ ਕੱਲ੍ਹ ਨੂੰ ਸਵੇਰੇ ਆਪਾਂ ਜਾਵਾਂਗੇ ਦੇਖਣ ਵਾਸਤੇ ਜਿਹੜੀਆਂ ਇੱਥੇ ਥਾਵਾਂ ਦੇਖਣ ਵਾਲੀਆਂ ਨੇ, ਜਿਵੇਂ ਬੁਰਜ ਖਲੀਫਾ ਹੋ ਗਿਆ ਜਾਂ ਦੁਬਈ ਫਰੇਮ ਹਨਾ, ਉਹ ਸਾਰੀਆਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਘੁਮਾਵਾਂਗੇ। ਜਿਹੜਾ ਜਿਹੜਾ ਕੁਝ ਦੁਬਈ ਦੇ ਵਿੱਚ ਦੇਖਣ ਵਾਲਾ ਜਾਂ ਦੁਬਈ ਦੇ ਆਲੇ ਦੁਆਲੇ, ਜਿਵੇਂ ਅਬੂ ਧਾਬੀ ਹੋ ਗਿਆ, ਸ਼ਾਰਜਾ ਹੋ ਗਿਆ ਹਨਾ, ਉਹਨਾਂ ਦੇ ਵਿੱਚ ਜਿਹੜਾ ਜਿਹੜਾ ਕੁਝ ਦੇਖਣ ਵਾਲਾ ਉਹ ਸਾਰਾ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਵਾਂਗੇ। ਇਹ ਵਲੌਗ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਹੁਣ ਸਾਰੀਆਂ ਜਿਹੜੀ ਅਗਲੀ ਸੀਰੀਜ਼ ਹੈ ਦੁਬਈ ਦੀ ਆਊਗੀ, ਦੁਬਈ ਦੇ ਸਾਰੇ ਵਲੌਗ ਆਉਣਗੇ। ਸੋ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।